ਨੀ ਇੱਕੋ ਗੱਲ ਮਾੜੀ ਉਸ ਦੀ ਲਾਈ ਲੱਗ ਨੂੰ ਹੈ ਮਾਂ ਨੇ ਵਿਗਾੜਿਆ ਨੀ।
ਕੱਤਿਆ,ਬੁਣਿਆ ਕੱਢਿਆ ਸਾਡੇ ਵਿਰਸੇ ਦੀ ਝਾਤ ਪਾਉਂਦਾ ਇਹ ਖੱਦਰ ਤੇ ਬਾਗ ਲੈ ਕੇ ਇੱਕ ਵਾਰ ਫੇਰ ਹਾਜ਼ਰ ਹਾਂ ਮੈਂ Parveen Phulkari House ਦੇ ਵੱਲੋਂ।
ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਨੀ ਇੱਕ ਮੇਰੀ ਅੱਖ ਕਾਸ਼ਨੀ।
ਇਹ ਜਿਹੜੇ ਸਾਡੇ ਕੋਲ ਸਾਰੇ ਹੀ ਬਾਗ ਜਿਹੜੇ ਹੱਥ ਦੇ ਬਣੇ ਹੁੰਦੇ ਆ, ਇਹਨਾਂ ਨੂੰ ਆ ਜਿਹੜਾ ਅੱਜ ਮੈਂ ਬਾਗ ਵਿਖਾ ਰਹੀ ਆ, ਇਹਨਾਂ ਨੂੰ ਕੱਢਣ ਤੇ 9 ਤੋਂ 10 ਮਹੀਨੇ ਲੱਗ ਜਾਂਦੇ ਆ। ਮਿਨੀਮਮ ਸਾਡੇ ਕੋਲ ਸਾਲ ਦੀ ਬੁਕਿੰਗ ਤੁਸੀਂ ਕਰਵਾ ਸਕਦੇ ਹੋ। ਇਹ ਜਿਹੜੇ ਆ ਬਾਗ ਸਾਰੇ 2.5 ਮੀਟਰ ਲੰਬੇ, 1.5 ਮੀਟਰ ਚੌੜੇ ਖੱਦਰ ਤੇ। ਤੁਸੀਂ ਪਿੱਛੋਂ ਵੀ ਵੇਖ ਸਕਦੇ ਹੋ, ਪਿਛਲੀ ਰਵਾਇਤੀ ਕਢਾਈ ਦਾ ਤੁਹਾਨੂੰ ਪਿੱਛੋਂ ਪਤਾ ਲੱਗ ਜਾਂਦਾ ਹੈ ਛੋਟੇ ਛੋਟੇ ਟਾਂਕਿਆਂ ਤੋਂ ਕਿ ਇਹ ਜਿਹੜੀ ਆ ਪਿੱਛੋਂ ਕਢਾਈ ਕੱਢੀ ਜਾਂਦੀ ਆ। ਤੇ ਇਹ ਜਿਹੜੇ ਆ ਸਾਰੇ ਹੱਥ ਨਾਲ ਤਿਆਰ ਕੀਤੇ ਜਾਂਦੇ ਆ। ਤੁਸੀਂ ਆ ਕੇ ਵੀ ਖਰੀਦ ਸਕਦੇ ਹੋ ਜਾਂ ਸਾਨੂੰ ਆਨਲਾਈਨ ਬੁਕਿੰਗਸ ਕਰਵਾ ਸਕਦੇ ਹੋ। ਸਾਡੇ ਕੋਲ ਬੁਕਿੰਗਸ ਕਰਵਾਉਣ ਦੇ ਲਈ ਸਾਡੇ ਨੰਬਰਸ ਹੈਗੇ ਆ 8054621977, 950 120 5488। Parveen Phulkari House Patti ਸਾਡਾ ਜਿਹੜਾ ਹੈਗਾ, ਜ਼ਿਲ੍ਹਾ ਸਾਡਾ ਤਰਨਤਾਰਨ, ਸ਼ਹਿਰ ਪੱਟੀ ਆ। ਤੁਸੀਂ google map ਤੇ Parveen Phulkari House ਦੀ ਤੇ ਐਪਲ ਮੈਪ ਤੇ Location available ਹੈਗੀ।